ਤੁਹਾਨੂੰ ਮਿਲ ਜੂਗਾ। ਜਿਵੇਂ ਆ ਸ਼ੇਰਵਾਨੀ ਪਈ ਆ, ਕੋਟ ਪੈਂਟ ਪਏ ਨੇ, ਸਾਰਾ ਤੁਹਾਨੂੰ ਜਿਹੜਾ ਇੱਥੋਂ ਮਿਲ ਜੂਗੀ, ਬਹੁਤ ਜ਼ਿਆਦਾ ਤੁਹਾਨੂੰ ਮਿਲ ਜੂਗੀ। ਬਹੁਤ ਸੋਹਣੇ ਸੋਹਣੇ ਸੂਟ ਪਏ ਨੇ, ਬਹੁਤ ਸਾਰਾ ਤੁਹਾਨੂੰ ਜਿਹੜਾ ਕੱਪੜਾ ਲੁਧਿਆਣੇ ਸ਼ਹਿਰ ਤੋਂ ਮਿਲ ਜੂਗਾ ਜੀ। ਲਓ ਜੀ, ਸਾਢੇ ਤਿੰਨ ਸੌ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ ਤੇ ਅੱਜ ਤੁਹਾਨੂੰ ਸ਼ਹਿਰ ਲੁਧਿਆਣੇ ਦਾ ਆਪਾਂ ਘੰਟਾ ਘਰ ਦਾ ਬਾਜ਼ਾਰ ਦਿਖਾਵਾਂਗੇ। ਬਹੁਤ ਵੱਡਾ ਬਾਜ਼ਾਰ ਆ ਤੇ ਸਾਰਾ ਤੁਹਾਨੂੰ ਅੱਜ ਦਾ ਬਾਜ਼ਾਰ ਆਪਾਂ ਦਿਖਾਵਾਂਗੇ ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਜੀ, ਇਹ ਆ ਲੁਧਿਆਣੇ ਦਾ ਘੰਟਾ ਘਰ ਦਾ ਬਾਜ਼ਾਰ, ਜਿਹਨੂੰ ਕਿ ਚੌੜਾ ਬਾਜ਼ਾਰ ਵੀ ਕਹਿ ਦਿੰਦੇ ਨੇ, ਤੇ ਬਹੁਤ ਵੱਡੀ ਇਹ ਮਾਰਕੀਟ ਆ। ਤੁਹਾਨੂੰ ਸਾਰੀ ਅੱਜ ਆਪਾਂ ਇਹ ਮਾਰਕੀਟ ਦਿਖਾਉਣੀ ਆ ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਆਪਾਂ ਜਿਵੇਂ ਤੁਹਾਨੂੰ ਦਿਖਾ ਸਕਦੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਤੇ ਬਹੁਤ ਵੱਡੀ ਇਹ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ, ਘੰਟਾ ਘਰ ਦੀ ਇਹ ਸਾਰੀ ਮਾਰਕੀਟ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ, ਜਿਵੇਂ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਇੱਥੇ ਮਿਲ ਜੂਗੀ, ਵੈਰਾਈਟੀ ਬਹੁਤ ਜ਼ਿਆਦਾ ਤੁਹਾਨੂੰ ਜਿਹੜੀ ਦੇਖਣ ਨੂੰ ਮਿਲ ਜੂਗੀ। ਬਾਕੀ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰੀ ਮਾਰਕੀਟ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਲੈਕਸ਼ਨ ਬਹੁਤ ਸਾਰੀ ਤੁਹਾਨੂੰ ਮਿਲ ਜੂਗੀ। ਤੇ ਜਿਵੇਂ ਆਹ ਫਾਰਮਲ ਪੈਂਟਾਂ ਹੋ ਗਈਆਂ, ਸ਼ਰਟਾਂ ਹੋ ਗਈਆਂ, ਕੋਟ ਪੈਂਟ ਹੈ ਨਾ, ਬਹੁਤ ਸਾਰਾ ਤੁਹਾਨੂੰ ਇਹ ਸਮਾਨ ਮਾਰਕੀਟ ਦੇ ਵਿੱਚ ਮਿਲ ਜੂਗਾ। ਬਾਕੀ ਜਿਵੇਂ ਜਵੈਲਰੀ ਹੋ ਗਈ ਹੈ ਨਾ, ਲਿਪਸਟਿਕ ਹੋ ਗਈਆਂ, ਹੋਰ ਵੀ ਕਾਫੀ ਸਮਾਨ। ਤੇ ਅੱਗੇ ਸੇਲ ਲੱਗੀ ਹੋਈ ਆ ਜਿਵੇਂ ਦੋ ਸੌ ਰੁਪਏ। ਤੇ ਜੇ ਆਪਾਂ ਗੱਲ ਕਰੀਏ ਵੀ ਦਿੱਲੀ ਵਾਲੇ ਰੇਟ ਮਿਲ ਜਾ ਤਾਂ ਮੈਂ ਤਾਂ ਕਹੂੰਗਾ ਵੀ ਹਾਂ, ਦਿੱਲੀ ਵਾਲੇ ਰੇਟ ਮਿਲਦੇ ਆ। ਤੇ ਬਾਕੀ ਤੁਸੀਂ ਵਿਜ਼ਿਟ ਕਰ ਇੱਕ ਵਾਰ ਜ਼ਰੂਰ ਕਰੋ ਲੁਧਿਆਣੇ ਨੂੰ। ਇਹ ਲੁਧਿਆਣੇ ਦੇ ਚੌੜਾ ਬਾਜ਼ਾਰ ਵੀ ਆਪਾਂ ਕਹਿ ਸਕਦੇ ਹਾਂ, ਤੇ ਵੈਸੇ ਘੰਟਾ ਘਰ ਵੀ ਤੁਸੀਂ ਪੁੱਛ ਕੇ ਆ ਸਕਦੇ ਹੋ ਤੇ ਚੌੜਾ ਬਾਜ਼ਾਰ ਵੀ, ਦੋਨੋਂ। ਵੈਸੇ ਚੌੜੇ ਬਾਜ਼ਾਰ ਦੇ ਨਾਲ ਨਾਲ ਇਹ ਮਾਰਕੀਟ ਜਾਣੀ ਜਾਂਦੀ ਆ ਤੇ ਬਹੁਤ ਵੱਡੀ ਇਹ ਮਾਰਕੀਟ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸਾਰਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ ਤੇ ਆ ਕੰਬਲ ਦੀ ਵੈਰਾਈਟੀ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਭਈਆ, ਕਿੰਨੇ ਤੋਂ ਸਟਾਰਟ ਹੋ ਜਾਂਦਾ ਕੰਬਲ? ਕਿੰਨੇ ਤੋਂ ਸਟਾਰਟ ਹੋ ਜਾਂਦਾ?
हमारे पास सत्तर रुपये शुरू हो जाता है।
ਸੱਤਰ ਰੁਪਏ ਤੋਂ। ਲਓ ਵੀ, ਸੱਤਰ ਰੁਪਏ ਤੋਂ ਬਾਈ ਉਹਨੇ ਕਹਿੰਦੇ ਸ਼ੁਰੂ ਹੋ ਜਾਂਦਾ।
एक मिनट निगाह मार दो।
ਤੇ ਤੇ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ, ਤੇ ਅੱਗੇ ਵੈਰਾਈਟੀ, ਉਸ ਤੋਂ ਬਾਅਦ ਅੱਗੇ ਤੁਹਾਨੂੰ ਵੈਰਾਈਟੀ ਲਹਿੰਗੇ ਦੇ ਵਿੱਚ ਕਾਫੀ ਜ਼ਿਆਦਾ ਮਿਲ ਜੂਗੀ ਇਹ ਬਾਜ਼ਾਰ ਦੇ ਵਿੱਚੋਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਆਹ ਦੇਖੋ ਕਿੰਨੀਆਂ ਸੋਹਣੀਆਂ ਡਰੈਸਾਂ ਹਨ ਤੇ ਲਹਿੰਗੇ, ਬ੍ਰਾਈਡਲ ਲਹਿੰਗੇ, ਸਾਰਾ ਤੁਹਾਨੂੰ ਜਿਹੜਾ ਕਲੈਕਸ਼ਨ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗੀ। ਬਹੁਤ ਵੱਡੀ ਮਾਰਕੀਟ ਆ। ਬਾਕੀ ਐਵੇਂ ਦੇ ਬੈਗ ਵਗੈਰਾ, ਟੇਚੀਆਂ ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ। ਜਿਵੇਂ ਆਹ ਸ਼ਰਟਾਂ ਪਈਆਂ ਨੇ ਦੋ ਦੋ ਸੌ ਰੁਪਏ ਦੀਆਂ, ਸਿਰਫ ਦੋ ਸੌ ਰੁਪਏ ਤੁਹਾਨੂੰ ਸ਼ਰਟ ਮਿਲ ਜੂਗੀ। ਆਹ ਪਈ ਆ ਜਿਵੇਂ, ਤੇ ਆਹ ਲੋਅਰਾਂ ਪਈਆਂ ਨੇ ਗਰਮੀਆਂ ਦੀਆਂ ਹਨਾ, ਆਹ ਸ਼ਰਟਾਂ ਪਈਆਂ ਨੇ। ਲਓ ਜੀ, ਆਹ ਲਿਖਿਆ ਸੇਲ ਦੋ ਸੌ। ਤੇ ਤੁਸੀਂ ਕਿਸੇ ਵੀ ਦਿਨ ਮੰਨ ਲਾ ਟਾਈਮ ਇੱਥੇ ਆ ਸਕਦੇ ਹੋ, ਤੇ ਐਤਵਾਰ ਨੂੰ ਇਕੱਠ ਥੋੜ੍ਹਾ ਜ਼ਿਆਦਾ ਹੁੰਦਾ ਤੇ ਬਾਕੀ ਹੋਰ ਦਿਨ ਕੋਸ਼ਿਸ਼ ਕਰਿਓ ਆਉਣ ਦੀ। ਤੇ ਮਾਰਕੀਟ ਇਹ ਮੇਰੇ ਹਿਸਾਬ ਨਾਲ ਵੀ ਪੱਕੀ ਖੁੱਲ੍ਹੀ ਰਹਿੰਦੀ ਆ, ਕੋਈ ਬੰਦ ਵਾਲਾ ਤਾਂ ਮੈਨੂੰ ਲੱਗਦਾ ਹੋਣਾ ਨਹੀਂ, ਕੋਈ ਚੱਕਰ ਹੋਊਗਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ, ਤੇ ਜਾਂ ਕੋਈ ਬਾਹਰੋਂ ਵੀ ਆਪਣਾ ਭੈਣ ਭਰਾ ਵੀਡੀਓ ਦੇਖਦਾ ਉਹ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਆ ਪੰਜਾਬੀ ਜੁੱਤੀ ਦੀ ਕਲੈਕਸ਼ਨ ਦੇਖੋ ਨਾ। ਲਓ ਜੀ, ਪੰਜਾਬੀ ਜੁੱਤੀ ਦੀ ਕਲੈਕਸ਼ਨ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਲੋਅਰਾਂ, ਟੀ ਸ਼ਰਟਾਂ ਨਾ, ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ।
ਤੇ ਕੱਪੜੇ ਦੀ ਗੱਲ ਕਰੀਏ, ਕੱਪੜਾ ਤੁਹਾਨੂੰ ਬਹੁਤ ਸਾਰਾ ਮਿਲ ਜੂਗਾ। ਜਿਵੇਂ ਆਹ ਟੀ ਸ਼ਰਟਾਂ ਪਈਆਂ ਨੇ ਹਨਾ, ਲੋਅਰਾਂ ਪਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਡੇਢ ਸੌ ਅੱਗੇ ਡੇਢ ਸੌ ਦੀ ਆ ਗਈ ਨਾ, ਦੋ ਸੌ, ਡੇਢ ਸੌ, ਇਹੀ ਰੇਟ ਮਤਲਬ ਤੁਹਾਨੂੰ ਇੱਥੇ ਮਿਲੂਗਾ ਸਾਰਾ। ਤੇ ਜਿਵੇਂ ਆਹ ਮਫਲਰ ਪਏ ਨੇ, ਬਾਕੀ ਫਾਰਮਲ ਪੈਂਟਾਂ ਪਈਆਂ ਨੇ ਤੇ ਦੋ ਸੌ, ਢਾਈ ਸੌ ਇੱਥੋਂ ਇਹ ਰੇਂਜ ਵਿੱਚ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਸਟਾਰਟ ਹੋ ਜਾਊਗਾ, ਕੱਪੜਾ ਮਿਲਣਾ ਸ਼ੁਰੂ ਹੋ ਜਾਊਗਾ।
ਦਿਖਾਈਏ ਲੋਅਰ ਟੀ-ਸ਼ਰਟ ਆ ਜਾਓ।
ਤੇ ਬਾਕੀ ਜਿਵੇਂ ਆਹ ਦੇਖੋ, ਬਾਕੀ ਕੋਟ ਪੈਂਟ ਆ ਗਏ ਜਿਵੇਂ, ਤੇ ਆਹ ਕੋਟ ਪੈਂਟ ਆ ਗਏ ਜਿਵੇਂ ਨਾ, ਕੋਟ ਪੈਂਟ ਮਿਲ ਜਾਣਗੇ।
ਕੋਟ ਪੈਂਟ ਪੰਦਰਾਂ ਸੌ ਰੁਪਏ ਦਾ ਤਿੰਨ ਪੀਸ ਭਾਜੀ, ਪੰਦਰਾਂ ਸੌ ਰੁਪਏ ਦਾ ਤਿੰਨ ਪੀਸ ਦੇ ਰਹੇ ਕੋਟ ਪੈਂਟ, ਹੋਲਸੇਲ ਰੇਟ ਆ ਸਾਡੇ ਭਾਜੀ।
ਲਓ ਜੀ, ਥ੍ਰੀ ਪੀਸ ਪੰਦਰਾਂ ਸੌ ਦਾ ਜੀ। ਲਓ ਜੀ, ਠੀਕ ਆ ਜੀ। ਲਓ ਜੀ, ਹੋਲਸੇਲ।
ਆਜੋ ਟਰਾਈ ਕਰੋ ਵੀਰੇ।
ਬਾਕੀ ਬੱਚਿਆਂ ਦੇ ਕੱਪੜੇ ਆ ਨਾ। ਤੇ ਬਾਕੀ ਆਹ ਦੇਖੋ ਅੱਗੇ ਕਲੈਕਸ਼ਨ, ਲੇਡੀਜ਼ ਕਲੈਕਸ਼ਨ ਆ ਗਈ, ਕਿੰਨੇ ਸੋਹਣੇ ਸੂਟ ਪਏ ਨੇ ਨਾ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਸਾਰੀ ਇਹ ਆਪਾਂ ਅੱਜ ਮਾਰਕੀਟ। ਤੇ ਆਹ ਕੁੜਤੇ ਆ ਗਏ। ਭਈਆ ਕੀ ਰੇਟ ਆ ਇੱਕ ਕੁੜਤੇ ਦਾ? ਡੇਢ ਸੌ ਦਾ ਇੱਕ ਕੁੜਤਾ ਜੀ। ਤੇ ਆਹ ਕਲਰ ਮੈਂ ਬਹੁਤ ਦੇਖਿਆ ਚੱਲਦਾ, ਟ੍ਰੈਂਡਿੰਗ ਦੇ ਵਿੱਚ ਚੱਲਦਾ ਮੇਰੇ ਹਿਸਾਬ ਨਾਲ, ਮੈਂ ਬਹੁਤ ਇਹ ਨਾਲ ਕਲਰ ਦੇਖ ਲਿਆ। ਤੇ ਅੱਗੇ ਆਹ ਜਿਵੇਂ ਸੂਟ ਪਏ ਨੇ, ਲਓ ਵੀ ਢਾਈ ਸੌ ਹੈ ਨਾ, ਢਾਈ ਸੌ ਤੁਸੀਂ ਦੇਖ ਸਕਦੇ ਹੋ, ਸਾਰੇ ਐਵੇਂ ਦੀ ਕਲੈਕਸ਼ਨ ਪਈ ਆ। ਤੇ ਬਾਕੀ ਅੱਗੇ ਡੇਲੀ ਯੂਜ਼ ਵਾਲਾ ਸਮਾਨ, ਆਪਣੇ ਘਰਾਂ 'ਚ ਯੂਜ਼ ਹੋਣ ਵਾਲਾ ਨਾ, ਜਿਵੇਂ ਰਸੋਈ 'ਚ ਆਪਾਂ ਵਰਤਦੇ ਹਾਂ, ਉਹ ਸਮਾਨ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਗੈਸ ਚੁੱਲ੍ਹੇ ਹੋ ਗਏ ਹੈ ਨਾ, ਬਾਕੀ ਕਟਰ ਵਗੈਰਾ ਹੋਰ ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜੂਗਾ ਸ਼ਹਿਰ ਲੁਧਿਆਣੇ ਦੇ ਵਿੱਚੋਂ। ਤੇ ਤੁਸੀਂ ਆ ਸਕਦੇ ਹੋ, ਇੱਕੋ ਜਗ੍ਹਾ ਤੋਂ ਤੁਹਾਨੂੰ ਸਾਰਾ ਕੁਛ ਜਿਹੜਾ ਪ੍ਰੋਵਾਈਡ ਹੋ ਜੂਗਾ ਲੁਧਿਆਣੇ ਸ਼ਹਿਰ ਦੇ ਵਿੱਚ। ਤੁਸੀਂ ਜ਼ਰੂਰ ਆਓ, ਵਿਜ਼ਿਟ ਕਰੋ। ਤੇ ਬਹੁਤ ਵੱਡੀ ਮਾਰਕੀਟ ਆ ਜੀ, ਜਿਵੇਂ ਪਹਿਲਾਂ ਹੀ ਤੁਹਾਨੂੰ ਆਪਾਂ ਦੱਸਤਾ। ਤੇ ਕੱਪੜੇ ਦੀ ਗੱਲ ਕਰੀਏ, ਕੱਪੜੇ ਦੀ ਕਲੈਕਸ਼ਨ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਕੱਪੜੇ ਦੀ ਕਲੈਕਸ਼ਨ ਜਿਹੜੀ ਉਹ ਬਹੁਤ ਜ਼ਿਆਦਾ ਆ। ਤੇ ਬਾਕੀ ਲੇਡੀ ਤੇ ਬਾਕੀ ਲਹਿੰਗੇ ਹੈ ਨਾ, ਫੁਲਕਾਰੀਆਂ, ਸਾਰਾ ਤੁਹਾਨੂੰ ਜਿਹੜਾ ਇੱਥੋਂ ਮਿਲ ਜੂਗਾ। ਬ੍ਰਾਈਡਲ ਦਾ ਮਤਲਬ ਸ਼ੇਰਵਾਨੀ ਹੋ ਗਈ, ਕੋਟ ਪੈਂਟ ਹੋ ਗਏ ਨਾ, ਸਾਰਾ ਕੁਛ ਤੁਹਾਨੂੰ ਮਿਲ ਜੂਗਾ। ਜਿਵੇਂ ਆਹ ਸ਼ੇਰਵਾਨੀ ਪਈ ਆ, ਕੋਟ ਪੈਂਟ ਪਏ ਨੇ, ਸਾਰਾ ਤੁਹਾਨੂੰ ਜਿਹੜਾ ਇੱਥੋਂ ਮਿਲ ਜੂ। ਬਾਕੀ ਅੱਗੇ ਜਿਵੇਂ ਆਹ ਸੂਟ ਆ ਗਏ ਹੈ ਨਾ, ਸੂਟ ਸਾਢੇ ਤਿੰਨ ਸੌ ਦਾ ਸੂਟ ਆ ਇਹ। ਲਓ ਜੀ, ਆਹ ਬਾਈ ਨੇ ਲਿਖਿਆ ਸਾਢੇ ਤਿੰਨ ਸੌ। ਲਓ ਜੀ, ਤੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਤੁਹਾਨੂੰ ਮਿਲ ਜੂਗੀ, ਬਹੁਤ ਸੋਹਣੇ ਸੋਹਣੇ ਸੂਟ ਪਏ ਨੇ। ਬਾਕੀ ਅੱਗੇ ਚੱਲਦੇ ਆ ਜੀ। ਤੇ ਬਾਕੀ ਅੱਗੇ ਕੋਟ ਪੈਂਟ ਲਓ ਵੀ ਦੋ ਹਜ਼ਾਰ ਦਾ, ਤੇ ਦੋ ਹਜ਼ਾਰ ਦਾ ਕੋਟ ਪੈਂਟ ਤਿਆਰ ਹੋ ਜਾਂਦਾ ਜੀ। ਤੇ ਬਾਕੀ ਲਓ ਜੀ, ਬਾਕੀ ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਕੱਪੜੇ ਦੀ ਮਿਲ ਜੂ, ਫਾਰਮਲ ਦੇ ਵਿੱਚ ਵੀ, ਕੋਟ ਪੈਂਟ ਦੇ ਵਿੱਚ ਵੀ। ਠੀਕ ਹੈ, ਲਓ ਜੀ, ਤੇ ਦੋ ਹਜ਼ਾਰ ਪੱਚੀ ਸੌ। ਤੇ ਬਾਕੀ ਆ ਸੂਟ ਆ ਗਏ ਸਾਢੇ ਤਿੰਨ ਤਿੰਨ ਸੌ ਦੇ। ਲਓ ਜੀ, ਸਾਢੇ ਤਿੰਨ ਸੌ ਦਾ ਸੂਟ ਤੇ ਦੁਪੱਟਾ ਨਾਲ ਆ, ਦੇਖ ਸਕਦੇ ਹੋ। ਬਾਕੀ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਸਾਰੀ ਇਹ ਆਪਾਂ ਮਾਰਕੀਟ। ਤੇ ਇਕੱਠ ਦੀ ਗੱਲ ਕਰੀਏ, ਇਕੱਠ ਬਹੁਤ ਆ ਮਾਰਕੀਟ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਬਾਈ ਹੁਣ ਕਹਿੰਦੇ ਪੰਦਰਾਂ ਸੌ ਦੇ।
ਪੰਦਰਾਂ ਸੌ ਕੋਟ ਪੈਂਟ, ਸ਼ੇਰਵਾਨੀ, ਇੰਡੋ ਵੈਸਟਰਨ, ਕੁੜਤਾ ਪਜਾਮਾ ਪੰਦਰਾਂ ਸੌ ਦਾ ਤਿੰਨ ਪੀਸ ਕੋਟ ਪੈਂਟ।
ਲਓ ਜੀ, ਲਓ ਵੀ ਸ਼ੇਰਵਾਨੀ, ਲਓ ਜੀ। ਤੇ ਅੱਗੇ ਚੱਲਦੇ ਆ ਜੀ, ਤੇ ਅੱਗੇ ਚੱਲਦੇ ਆ ਜੀ, ਤੇ ਪੰਦਰਾਂ ਸੌ ਦੋ ਹਜ਼ਾਰ ਦਾ ਕੋਟ ਪੈਂਟ ਥ੍ਰੀ ਪੀਸ ਕਹਿੰਦੇ ਨੇ। ਬਾਕੀ ਆਹ ਸਿਆਲਾਂ ਦੀ ਆ ਗਈਆਂ ਕੋਟੀਆਂ, ਤੇ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ ਇਹਦੇ ਵਿੱਚ ਵੀ ਤੁਹਾਨੂੰ। ਕੀ ਰੇਟ ਆ ਵੀਰੇ? ਢਾਈ ਸੌ। ਲਓ ਜੀ, ਢਾਈ ਸੌ ਸਾਰਾ ਪ੍ਰਾਈਜ਼ ਆ। ਬਾਕੀ ਅੱਗੇ ਵੀ ਆ ਗਈਆਂ। ਕਿੰਨਾ ਜੀ? ਢਾਈ ਸੌ। ਲਓ ਜੀ, ਤੇ ਬਾਕੀ ਟੌਵਲ ਆ ਗਏ ਜਿਵੇਂ ਹੈ ਨਾ, ਬਾਕੀ ਬਹੁਤ ਵੱਡੀ ਮਾਰਕੀਟ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਇਹ ਮਾਰਕੀਟ ਆ, ਬਹੁਤ ਜ਼ਿਆਦਾ ਆ ਮਾਰਕੀਟ। ਤੇ ਪਰਸ ਵਗੈਰਾ ਆ ਗਏ ਜਿਵੇਂ ਹਨਾ, ਲਓ ਵੀ ਬੈਗ ਵਗੈਰਾ ਆ ਗਏ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਜਿਵੇਂ ਆ ਬੈਗ ਪਏ ਨੇ, ਲਓ ਵੀ ਦੇਖ ਸਕਦੇ ਹੋ, ਸਾਰਾ ਤੁਹਾਨੂੰ ਇਹ ਜਿਹੜਾ ਇੱਥੋਂ ਮਿਲ ਜੂਗਾ। ਇੱਕੋ ਜਗ੍ਹਾ ਤੋਂ ਮਤਲਬ ਆਪਾਂ ਇੱਕ ਚੀਜ਼ ਲੈ ਸਕਦੇ ਹਾਂ। ਤੇ ਬਾਕੀ ਅੱਗੇ ਲੋਅਰਾਂ, ਟੀ ਸ਼ਰਟਾਂ ਹਨਾ ਐਵੇਂ। ਬਾਕੀ ਫੁਲਕਾਰੀਆਂ ਆ ਗਈਆਂ ਜੀ, ਫੁਲਕਾਰੀਆਂ ਤੁਹਾਨੂੰ ਦਿਖਾਉਂਦੇ ਆ ਆਪਾਂ। ਤੇ ਫੁਲਕਾਰੀ ਤੁਹਾਨੂੰ ਮਿਲ ਜੂਗੀ, ਲਓ ਜੀ ਫੁਲਕਾਰੀ ਮਿਲ ਜੂਗੀ ਤੁਹਾਨੂੰ ਹਨਾ। ਤੇ ਬਾਕੀ ਇੱਧਰ ਵੀ ਫੁਲਕਾਰੀਆਂ ਪਈਆਂ ਨੇ। ਤੇ ਬਾਕੀ ਡਰੈਸਾਂ ਹਨਾ, ਬਹੁਤ ਸਾਰਾ ਤੁਹਾਨੂੰ ਜਿਹੜਾ ਕੱਪੜਾ ਲੁਧਿਆਣੇ ਸ਼ਹਿਰ ਤੋਂ ਮਿਲ ਜੂਗਾ। ਤੇ ਜੇ ਰੇਟ ਦੀ ਗੱਲ ਕਰੀਏ, ਰੇਟ ਜੈਨੂਅਨ ਹੋਣਗੇ ਹਨਾ। ਬਾਕੀ ਜਿਵੇਂ ਆਹ ਪਏ ਨੇ, ਦੇਖ ਸਕਦੇ ਹੋ, ਲਓ ਜੀ। ਤੇ ਅੱਗੇ ਚੱਲਦੇ ਜੀ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਤੇ ਪੈਂਟਾਂ ਹਨਾ, ਐਵੇਂ ਦਾ ਸਾਰਾ ਇਹ ਬਾਜ਼ਾਰ ਆ। ਤੇ ਕਾਫੀ ਦੂਰ ਤੱਕ ਇਹ ਬਾਜ਼ਾਰ ਆ, ਕਾਫੀ ਵੱਡੀ ਮਾਰਕੀਟ ਆ ਇਹ ਲੁਧਿਆਣੇ ਦੀ। ਤੇ ਜਿਵੇਂ ਆਹ ਡਰੈਸਾਂ ਪਈਆਂ ਨੇ ਹਨਾ, ਆਹ ਜਿਵੇਂ ਡਰੈਸਾਂ ਨੇ ਸਾਰੀਆਂ, ਲਓ ਜੀ ਬਹੁਤ ਸੋਹਣੇ ਸੋਹਣੇ ਤੁਹਾਨੂੰ ਡਰੈਸਾਂ ਮਿਲ ਜਾਣਗੀਆਂ ਲੁਧਿਆਣੇ। ਤੇ ਦੇਖ ਸਕਦੇ ਹੋ, ਲਓ ਜੀ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਮਾਰਕੀਟ।
ਸਾਹਮਣੇ ਦੇਖ ਲੈ।
ਤੇ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਸੱਜਣ ਮਿੱਤਰਾਂ ਨਾਲ, ਅੱਗੇ ਭੈਣ ਭਰਾਵਾਂ ਨਾਲ। ਲਓ ਜੀ, ਬਾਕੀ ਜੇ ਸੂਟਾਂ ਦੀ ਗੱਲ ਕਰੀਏ ਤਾਂ ਸੂਟ ਉਹੀ ਰੇਟ ਆ ਤਿੰਨ ਸੌ, ਸਾਢੇ ਤਿੰਨ ਸੌ, ਜਿਵੇਂ ਸਾਢੇ ਤਿੰਨ ਸੌ ਆ ਗਿਆ ਜੀ। ਲਓ ਜੀ ਸਾਢੇ ਤਿੰਨ ਸੌ ਇਹ ਪ੍ਰਾਈਜ਼ ਤੁਹਾਨੂੰ ਸੂਟ ਇਹ ਲੁਧਿਆਣੇ ਦੇ ਵਿੱਚੋਂ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਚੱਪਲਾਂ, ਤੇ ਬਹੁਤ ਵੱਡੀ ਇਹ ਮਾਰਕੀਟ ਆ ਜੇ ਆਪਾਂ ਗੱਲ ਕਰੀਏ। ਬਾਕੀ ਤੁਸੀਂ ਕਮੈਂਟ ਕਰਿਓ ਲੁਧਿਆਣੇ ਦੀ ਹੋਰ ਕਿਹੜੀ ਤੁਸੀਂ ਮਾਰਕੀਟ ਦੇਖਣੀ ਆ। ਬਾਕੀ ਜਿਵੇਂ ਲਹਿੰਗੇ ਆ ਗਏ ਹਨਾ ਬ੍ਰਾਈਡਲ ਲੁੱਕ ਦੇ ਵਿੱਚ, ਲਓ ਜੀ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਤੁਹਾਨੂੰ ਸ਼ਹਿਰ ਲੁਧਿਆਣੇ ਦੇ ਵਿੱਚੋਂ ਮਿਲ ਜੂਗਾ। ਲਓ ਜੀ, ਤੇ ਅੱਗੇ ਚੱਲਦੇ ਆ ਜੀ। ਬਾਕੀ ਆ ਸੂਟ ਆ ਗਏ।
ਸੂਟ ਲੈਣੇ, ਡਰੈਸ ਲੈਣੀ?
ਤੇ ਬਾਕੀ ਤੁਸੀਂ ਕਮੈਂਟ ਕਰਿਓ ਵੀ ਤੁਸੀਂ ਲੁਧਿਆਣੇ ਦਾ ਕਿਹੜਾ ਬਾਜ਼ਾਰ ਦੇਖਣਾ, ਕਿਉਂਕਿ ਆਪਾਂ ਜ਼ਿਆਦਾਤਰ ਘੰਟਾ ਘਰ ਹੀ ਐਕਸਪਲੋਰ ਕਰਦੇ ਹਾਂ, ਜ਼ਿਆਦਾ ਤੁਹਾਨੂੰ ਘੰਟਾ ਘਰ ਹੀ ਆਪਾਂ ਦਿਖਾਉਂਦੇ ਹੁੰਦੇ ਹਾਂ। ਕਿਉਂਕਿ ਬਾਕੀ ਤੁਸੀਂ ਕਮੈਂਟ ਕਰ ਦਿਓ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਬਾਜ਼ਾਰ ਨੈਕਸਟ ਟਾਈਮ ਕਵਰ ਕਰਨ ਦੀ, ਜਿਹੜਾ ਬਾਜ਼ਾਰ ਤੁਸੀਂ ਘਰ ਬੈਠੇ ਦੇਖਣਾ ਚਾਹੁੰਦੇ ਹੋ ਆਪਾਂ ਤੁਹਾਨੂੰ ਉਹ ਬਾਜ਼ਾਰ ਵੀ ਦਿਖਾ ਦਾਂਗੇ। ਤੇ ਲੁਧਿਆਣੇ ਵਾਲੇ ਕਮੈਂਟ ਜ਼ਰੂਰ ਕਰਿਓ। ਤੇ ਐਵੇਂ ਸਾਰੀ ਮਾਰਕੀਟ ਆ ਜੀ ਇਹ। ਤੇ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਮਾਰਕੀਟ ਦਿਖਾਵਾਂਗੇ। ਤੇ ਅੱਗੇ ਇਕੱਠ ਦੇਖ ਸਕਦੇ ਹੋ, ਇਕੱਠ ਬਹੁਤ ਜ਼ਿਆਦਾ ਆ। ਲਓ ਜੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਆ ਮਾਰਕੀਟ ਦੇ ਵਿੱਚ। ਤੇ ਬਹੁਤ ਵੱਡੀ ਇਹ ਮਾਰਕੀਟ ਆ। ਤੇ ਕੱਪੜੇ ਦੇ ਵਿੱਚ ਮੰਨੀ ਪਰਮੰਨੀ ਮਾਰਕੀਟ ਆਪਾਂ ਨੂੰ ਕਹਿ ਸਕਦੇ ਹਾਂ। ਕੱਪੜੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਇੱਥੋਂ ਮਿਲ ਜੂਗਾ, ਕੁਆਂਟੀਟੀ ਇੰਨੀ ਕੁ ਜ਼ਿਆਦਾ ਕੱਪੜੇ ਦੀ ਮਿਲ ਜੂਗੀ ਤੁਸੀਂ ਕਹੋਗੇ। ਲਓ ਜੀ ਪੈਂਟਾਂ ਸ਼ਰਟਾਂ,
ਕੋਟ ਪੈਂਟ ਲੈਣੇ ਵੱਡੇ ਵੀਰ, ਡੇਢ ਸੌ ਦੇ ਦੋ ਤੋਲੀਏ, ਡੇਢ ਸੌ ਦੇ ਦੋ ਤੋਲੀਏ।
ਤੇ ਅੱਗੇ ਅੱਗੇ ਜਿਵੇਂ ਟਾਵਲ ਆ ਗਏ ਹਨਾ। ਤੇ ਬਾਕੀ ਆ ਬੈਗ ਵਗੈਰਾ ਆ ਗਏ ਸਾਰੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਹੁਤ ਵੱਡੀ ਇਹ ਜਿਹੜੀ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ। ਤੇ ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਹੋਰ ਕਿਹੜੇ ਸ਼ਹਿਰ ਦੀ ਮਾਰਕੀਟ ਦੇਖਣੀ ਆ। ਬਾਕੀ ਐਵੇਂ ਦੇ ਸਾਰੇ ਬ੍ਰਾਈਡਲ ਸੂਟ ਲਹਿੰਗੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ ਮਾਰਕੀਟ ਦੀ ਦੂਜੀ ਸਾਈਡ, ਤੇ ਆਪਾਂ ਤੁਹਾਨੂੰ ਪਹਿਲੀ ਸਾਈਡ ਦਿਖਾਈ ਆ ਮਾਰਕੀਟ ਦੀ। ਤੇ ਮਾਰਕੀਟ ਬਹੁਤ ਵੱਡੀ ਆ, ਕੱਪੜਾ ਬਹੁਤ ਜ਼ਿਆਦਾ ਜੇ ਆਪਾਂ ਗੱਲ ਕਰੀਏ। ਤੇ ਜੇ ਤੁਸੀਂ ਮੰਨ ਲਓ ਸਾਰੀ ਮਾਰਕੀਟ ਘੁੰਮਣੀ ਤਾਂ ਬਹੁਤ ਟਾਈਮ ਲੱਗ ਜੂ ਮਾਰਕੀਟ, ਕਿਉਂਕਿ ਲੰਬੀ ਲੰਬੀ ਮਾਰਕੀਟ ਬਹੁਤ ਦੂਰ ਤੱਕ ਆ। ਤੇ ਜੇ ਕੱਪੜੇ ਦੀ ਗੱਲ ਕਰੀਏ, ਕੱਪੜਾ ਬਹੁਤ ਜ਼ਿਆਦਾ ਆ, ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ। ਤੇ ਕੱਪੜੇ ਵਿੱਚ ਬੱਚਿਆਂ ਦੇ, ਲੇਡੀਜ਼, ਮੁੰਡਿਆਂ ਦੇ ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਐਵੇਂ ਦੇ ਤੁਹਾਨੂੰ ਸ਼ੈਂਪੂ ਵਗੈਰਾ, ਕੰਡੀਸ਼ਨਰ ਵਗੈਰਾ ਵੀ ਮਿਲ ਜਾਣਗੇ। ਤੇ ਦੁਕਾਨਾਂ ਜੇ ਗੱਲ ਕਰੀਏ, ਕਾਫੀ ਦੁਕਾਨਾਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਾਰੀ ਇਹ ਮਾਰਕੀਟ। ਤੇ ਆਪਾਂ ਚੌਂਕ ਤੋਂ ਅੱਗੇ ਆ ਗਏ ਹੁਣ। ਤੇ ਜਿਵੇਂ ਕਿਚਨ ਦੇ ਵਿੱਚ ਆਪਾਂ ਨਾ ਡੇਲੀ ਯੂਜ਼ ਵਾਸਤੇ ਲੈਣਾ ਹੋਵੇ ਜਾਂ ਰੇਨਕੋਟ ਲੈਣਾ ਹੋਵੇ, ਉਹ ਵੀ ਤੁਹਾਨੂੰ ਸਾਰਾ ਇੱਥੇ ਪ੍ਰੋਵਾਈਡ ਹੋ ਜਾਊਗਾ। ਜਿਵੇਂ ਆਹ ਕਿਚਨ ਵਾਲਾ ਪਿਆ ਤੇ ਆਹ ਰੇਨਕੋਟ ਪਿਆ ਨਾ, ਤੇ ਆਹ ਬੱਚਿਆਂ ਵਾਲੇ ਪਏ ਨੇ। ਤੇ ਸਿਆਲਾਂ ਦਾ ਕੱਪੜਾ ਜੇ ਆਪਾਂ ਗੱਲ ਕਰੀਏ, ਸਿਆਲਾਂ ਦਾ ਕੱਪੜਾ ਇੱਥੇ ਆਉਣ ਲੱਗ ਗਿਆ ਮਾਰਕੀਟ ਦੇ ਵਿੱਚ। ਤੇ ਜਿਵੇਂ ਕੋਟੀਆਂ ਵਗੈਰਾ ਆ ਗਈਆਂ ਹਨਾ। ਬਾਕੀ ਅੱਗੇ ਤੁਹਾਨੂੰ ਜੁਰਾਬਾਂ, ਬਲੈਣਾ, ਬਹੁਤ ਸਾਰਾ ਯਾਨੀ ਸਮਾਨ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਬਹੁਤ ਸਾਰਾ ਕੱਪੜਾ ਤੁਹਾਨੂੰ ਮਿਲ ਜੂਗਾ। ਕੱਪੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਆ ਜੇ ਆਪਾਂ ਗੱਲ ਕਰੀਏ। ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ। ਬਾਕੀ ਤੁਹਾਨੂੰ ਉੱਦਾਂ ਦੇ ਬ੍ਰਾਂਡ ਵੀ ਮਿਲ ਜਾਣਗੇ, ਜੇ ਤੁਸੀਂ ਬ੍ਰਾਂਡ ਵੀ ਲੈਣੇ ਆ ਨਾ ਤਾਂ ਬ੍ਰਾਂਡ ਵੀ ਤੁਹਾਨੂੰ ਮਿਲ ਜਾਣਗੇ। ਜਿਵੇਂ ਆਹ ਦੁਕਾਨਾਂ ਨੇ ਨਾ, ਐਵੇਂ ਦੀਆਂ ਤੁਹਾਨੂੰ ਦੁਕਾਨਾਂ ਵੀ ਮਿਲ ਜਾਣਗੀਆਂ ਵਧੀਆ ਮਤਲਬ। ਪਰ ਬਾਹਰ ਵੀ ਦੁਕਾਨਾਂ ਬਹੁਤ ਨੇ, ਉਹਨਾਂ 'ਤੇ ਵੀ ਕੱਪੜਾ ਬਹੁਤ ਆ। ਤੇ ਜਿਵੇਂ ਆਹ ਸ਼ੇਰਵਾਨੀ ਪਈ ਆ, ਕੋਟ ਪੈਂਟ ਪਿਆ, ਜਿਵੇਂ ਦੱਸਦੇ ਨੇ ਕੋਟ ਪੈਂਟ ਵੀ ਦੋ ਹਜ਼ਾਰ ਦੇ ਥਰੀ ਪੀਸ, ਪੱਚੀ ਸੌ ਦੇ ਥਰੀ ਪੀਸ ਹੈ ਨਾ, ਪੰਦਰਾਂ ਸੌ ਦੇ ਥਰੀ ਪੀਸ, ਐਵੇਂ ਰੇਟ ਕਹਿ ਰਹੇ ਨੇ। ਤੇ ਜਿਵੇਂ ਆਹ ਰੇਨਕੋਟ ਪਏ ਨੇ, ਲਓ ਜੀ ਦੇਖੋ।
Inner suit, night suit, track suit, long coat, rain coat ਭਾਜੀ।
ਬਾਕੀ ਆਹ ਪਏ ਨੇ ਤੇ ਟਰੈਕ ਸੂਟ, ਲੌਂਗ ਕੋਟ, ਬਾਕੀ ਫਾਰਮਲ ਪੈਂਟਾਂ ਹਨਾ।
ਆ ਨਿਗਾਹ ਮਾਰੋ, ਲੇਡੀ ਜੈਂਟਸ ਰੈਡੀ, ਆ ਜਾਓ।
ਤੇ ਬਹੁਤ ਸਾਰਾ ਜਿਵੇਂ ਸੇਲ ਲੱਗੀ ਹੁੰਦੀ ਹੈ, ਸੇਲ ਤਕਰੀਬਨ ਸੇਲ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਬੈਗ ਲੈਣੇ, ਟੈਚੀ ਲੈਣੇ, ਕਿੱਟਾਂ ਲੈਣੀਆਂ, ਸੇਲ ਆ।
ਜਿਵੇਂ ਆਹ ਦੇਖੋ ਢਾਈ ਸੌ ਕੋਟੀਆਂ ਆ ਗਈਆਂ, ਢਾਈ ਸੌ ਦੀਆਂ ਸਿਆਲਾਂ ਦੀਆਂ ਕੋਟੀਆਂ ਆ ਚੁੱਕੀਆਂ ਨੇ, ਢਾਈ ਸੌ, ਢਾਈ ਸੌ ਹੈ ਨਾ। ਆਹ ਫਾਰਮਲ ਪੈਂਟਾਂ ਲਓ ਜੀ, ਬਲੈਣਾ ਜਾਂ ਕੋਟ ਪੈਂਟ ਹੈ ਨਾ, ਤੇ ਐਵੇਂ ਦਾ ਸਾਰਾ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਚੱਲਦੇ ਹਾਂ। ਤੇ ਤੇ ਹੁਣ ਤੁਹਾਨੂੰ ਐਵੇਂ ਦੀਆਂ ਦੁਕਾਨਾਂ ਵੀ ਮਿਲ ਜਾਣਗੀਆਂ, ਜਿਵੇਂ ਮੋਬਾਈਲਾਂ ਦੇ ਕਵਰ ਹੋ ਗਏ, ਐਨਕਾਂ ਹੋ ਗਈਆਂ ਨਾ, ਐਵੇਂ ਦੀ ਸਾਰੀ ਮਾਰਕੀਟ ਵੀ ਦੇਖਣ ਨੂੰ ਮਿਲ ਜੂਗੀ। ਤੇ ਬਹੁਤ ਵੱਡੀ ਇਹ ਮਾਰਕੀਟ ਆ। ਤੇ ਇੱਥੇ ਤੁਹਾਨੂੰ ਚੱਪਲਾਂ, ਜਰਾਬਾਂ, ਐਨਕਾਂ ਹੈ ਨਾ, ਬਹੁਤ ਸਾਰਾ ਬੈਲਟਾਂ, ਬਹੁਤ ਸਾਰਾ ਹੋਰ ਸਮਾਨ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਮਾਰਕੀਟ ਇਹ। ਤੇ ਬਹੁਤ ਵੱਡੀ ਇਹ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ, ਜਿਹੜੀ ਤੁਹਾਨੂੰ ਆਪਾਂ ਅੱਜ ਦਿਖਾ ਰਹੇ ਹਾਂ। ਤੇ ਬਾਕੀ ਪਰਫਿਊਮ ਵਗੈਰਾ ਵੀ ਮਿਲ ਜਾਣਗੇ, ਜਿਵੇਂ ਆਹ ਪਏ ਨੇ। ਲਓ ਜੀ, ਬਾਕੀ ਇੱਧਰ ਵੀ ਬਹੁਤ ਵੱਡੀ ਮਾਰਕੀਟ ਆ ਜੀ ਇਹ, ਤੇ ਦੇਖ ਸਕਦੇ ਹੋ ਤੁਸੀਂ ਬਹੁਤ ਕੱਪੜਾ ਇੱਧਰ ਪਿਆ, ਜਿਵੇਂ ਦੇਖੋ। ਲਓ ਜੀ, ਦੇਖੋ ਜੀ, ਬਹੁਤ ਵੱਡਾ ਕੱਪੜਾ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕੱਪੜਾ ਪਿਆ, ਬਹੁਤ ਵੱਡੀ ਮਾਰਕੀਟ ਆ। ਤੇ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਇਹ ਮਾਰਕੀਟ। ਤੇ ਸਾਹਮਣੇ ਰੋਡ ਚੱਲਦਾ ਜੀ, ਤਾਂ ਉਹ ਰੋਡ ਤੋਂ ਤੁਸੀਂ ਆ ਸਕਦੇ ਹੋ। ਤੇ ਬਾਏ ਆਟੋ ਵਾਲੇ ਸਾਰਿਆਂ ਨੂੰ ਪਤਾ ਹੀ ਹੁੰਦਾ ਘੰਟਾ ਘਰ ਜਾਣਾ, ਤਾਂ ਕਲੌਕ ਟਾਵਰ ਬਣਾਇਆ, ਉੱਥੇ ਤੁਸੀਂ ਆ ਕੇ ਮਾਰਕੀਟ ਵਿੱਚ ਐਂਟਰ ਹੋ ਸਕਦੇ ਹੋ। ਤੇ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਬਹੁਤ ਵੱਡੀ ਆ। ਲੋਅਰਾਂ, ਟੀ ਸ਼ਰਟਾਂ ਹਨਾ, ਗਰਮੀਆਂ ਦੇ ਕੱਪੜੇ ਬਹੁਤ ਸਾਰੇ ਤੁਹਾਨੂੰ ਮਿਲ ਜਾਣਗੇ। ਬਾਕੀ ਜਿਵੇਂ ਆਹ ਟੀ ਸ਼ਰਟਾਂ ਪਈਆਂ ਨੇ, ਭੰਡਾਰਾਂ ਦੇ ਭੰਡਾਰ ਪਏ ਨੇ ਕੱਪੜਿਆਂ ਦੇ, ਜਿਵੇਂ ਆਹ ਲੋਅਰਾਂ ਪਈਆਂ ਨੇ ਹਨਾ, ਐਵੇਂ ਸਾਰਾ ਤੁਹਾਨੂੰ ਇੱਥੇ ਮਿਲ ਜੂ। ਬਾਕੀ ਮੋਬਾਈਲਾਂ ਦਾ ਸਮਾਨ ਜਿਵੇਂ ਹੈੱਡਫੋਨ ਹਨਾ, ਇਹ ਵੀ ਵਗੈਰਾ ਤੁਹਾਨੂੰ ਇੱਥੋਂ ਮਿਲ ਜਾਣਗੇ। ਜਿਵੇਂ ਆਹ ਦੇਖੋ, ਲਓ ਵੀ। ਬਾਕੀ ਟਾਵਲ ਵਗੈਰਾ ਹੋ ਗਏ, ਜਿਵੇਂ ਆਹ ਟਾਵਲ ਪਏ ਨੇ ਨਾ, ਟਾਵਲ ਮਿਲ ਜਾਣਗੇ। ਲਓ ਵੀ, ਕਿੰਨੇ ਦਾ ਵੀਰੇ ਆਹ ਟਾਵਲ? ਸੌ ਰੁਪਏ ਦਾ ਟਾਵਲ ਆ ਜੀ। ਲਓ ਜੀ, ਤੇ ਆਹ ਡੇਢ ਸੌ ਦਾ ਬਾਈ ਕਹਿੰਦਾ। ਲਓ ਜੀ, ਦੇਖੋ ਕਿੰਨੀ ਸ਼ਰਟ ਪਈ ਆ ਉਰੇ। ਲਓ ਵੀ ਦੇਖੋ, ਇੰਨੀ ਸ਼ਰਟ ਇਕੱਠੀ ਤੁਸੀਂ ਕਿਤੇ ਦੇਖਣੀ ਨਹੀਂ ਹੋਣੀ। ਲਓ ਵੀ,
डेढ़ सौ डेढ़ सौ डेढ़ सौ।
ਤੇ ਅੱਗੇ ਚੱਲਦੇ ਆ ਜੀ। ਤੇ ਡੇਢ ਸੌ ਜੀ। ਬਾਕੀ ਜਿਵੇਂ ਬਾਈ ਉਹਨੇ ਬੋਲ ਰਹੇ ਨੇ ਡੇਢ ਸੌ ਡੇਢ ਸੌ। ਬਾਕੀ ਗਲਾਸ ਫੋਨਾਂ ਦੇ ਹਲੇ ਗਲਾਸ ਪਏ ਨੇ। ਐਵੇਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਵੱਡੀ ਇਹ ਮਾਰਕੀਟ ਆਪਾਂ ਨੂੰ ਕਹਿ ਸਕਦੇ ਹਾਂ। ਤੇ ਅੱਗੇ ਜਿਵੇਂ ਪੈਂਟਾਂ ਆ ਗਈਆਂ ਨਾ, ਤੇ ਆਹ ਆ ਗਈਆਂ ਪੈਂਟਾਂ ਜਿਵੇਂ, ਲਓ ਜੀ। ਬਾਕੀ ਆਹ ਸਿਆਲਾਂ ਦੇ ਜਿਹੜੇ ਆਉਣ ਲੱਗ ਗਏ, ਜਾਕਟਾਂ ਵਗੈਰਾ ਆ ਗਈਆਂ, ਸੇਲ ਥੋਕ ਰੇਟ ਪੰਜ ਸੌ। ਤੇ ਆ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹਨਾ। ਲਓ ਵੀ, ਬਾਕੀ ਕੋਟ ਪੈਂਟ ਸ਼ੇਰਵਾਨੀ ਹੈ ਨਾ, ਤੁਹਾਨੂੰ ਸਾਰੀ ਇਹ ਮਾਰਕੀਟ ਦੇ ਵਿੱਚੋਂ ਬਹੁਤ ਸੋਹਣੀ ਸੋਹਣੀ ਮਿਲ ਜੂ। ਕੋਟ ਪੈਂਟ ਦੇਖ ਸਕਦੇ ਹੋ। ਲਓ ਜੀ, ਅੱਗੇ ਚੱਲਦੇ ਹਾਂ ਜੀ। ਬਾਕੀ ਡਰੈਸਾਂ ਹਨਾ, ਸੂਟ, ਬਾਕੀ ਆਹ ਦੇਖੋ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਜੀ। ਤੇ ਬਾਕੀ ਮੋਬਾਈਲਾਂ ਦਾ ਅਸੈਸਰੀ ਹੈ ਨਾ, ਬੈਲਟਾਂ, ਬਹੁਤ ਸਾਰਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਜੀ। ਬਾਕੀ ਆਹ ਅੱਗੇ ਲੱਗੀ ਹੋਈ ਆ ਸੇਲ, ਇਹ ਦੇਖ ਸਕਦੇ ਹੋ। ਤੇ ਅਸੈਸਰੀ ਮੋਬਾਈਲਾਂ ਦੀ ਬਹੁਤ ਜ਼ਿਆਦਾ ਮਿਲ ਜੂ, ਜੁੱਤੀ ਦੀ ਕੁਆਂਟੀਟੀ ਬਹੁਤ ਮਿਲ ਜੂ, ਪੰਜਾਬੀ ਜੁੱਤੀ, ਬੂਟ ਹੈ ਨਾ, ਬਹੁਤ ਸਾਰਾ ਤੁਹਾਨੂੰ ਕੁਆਂਟੀਟੀ ਜਿਹੜੀ ਦੇਖਣ ਨੂੰ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅੱਗੇ ਜਿਵੇਂ ਚੱਪਲਾਂ ਹੋ ਗਈਆਂ, ਬਾਕੀ ਬਲੈਣਾ, ਬੈਗ, ਐਵੇਂ ਦੇ ਬੈਗ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਤੇ ਸੂਟ ਬਾਕੀ ਦੇਖ ਸਕਦੇ ਹੋ, ਸੂਟ ਹੈ ਨਾ, ਬੱਚਿਆਂ ਦੇ ਕੱਪੜੇ, ਜਿਵੇਂ ਆਹ ਸੂਟ ਪਏ ਨੇ ਸਾਰੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਤੇ ਜਿਵੇਂ ਆਹ ਸੂਟ ਪਏ ਨੇ ਸਾਰੇ, ਬਹੁਤ ਸਾਰੀ ਕਲੈਕਸ਼ਨ ਤੁਹਾਨੂੰ ਸੂਟਾਂ ਦੀ ਮਿਲ ਜੂਗੀ। ਲਓ ਜੀ,
ਢਾਈ ਸੌ ਰੁਪਏ ਰੇਟ ਵੀ ਦੱਸ ਦੇ, ਟੂ ਫਾਈਵ ਜ਼ੀਰੋ।
ਠੀਕ ਹੈ, ਢਾਈ ਸੌ ਜੀ। ਲਓ ਜੀ,
ਜਾਲ ਹੈ ਪੂਰਾ, ਬਹੁਤ ਹੈਵੀ ਬੇਟਾ।
ਲਓ ਜੀ ਬਾਈ ਹੁਣੀ,
ਕੋਟ ਦਿਖਾ ਕਿੰਨਾ ਪਿਆਰਾ, ਢਾਈ ਸੌ ਰੁਪਏ।
ਠੀਕ ਆ ਜੀ। ਤੇ ਅੱਗੇ ਜਿਵੇਂ ਲੋਅਰਾਂ ਹੈ ਨਾ, ਤੇ ਲੋਅਰਾਂ ਹੋ ਗਈਆਂ, ਜਿਵੇਂ ਬਰਾਈਡਲ ਹੋ ਗਏ, ਜਿਵੇਂ ਸਾਰਾ ਤੁਹਾਨੂੰ ਮਿਲ ਜੂਗਾ ਜੀ, ਦੇਖ ਸਕਦੇ ਹੋ। ਲਓ ਜੀ, ਬਾਕੀ ਅੱਗੇ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ। ਤੇ ਆਹ ਰੋਡ ਤੋਂ ਤੁਸੀਂ ਆ ਸਕਦੇ ਹੋ, ਤੇ ਇੱਥੇ ਸਾਹਮਣੇ ਬੋਰਡ ਲੱਗਿਆ ਡੀ ਐਮ ਸੀ ਹਸਪੀਟਲ ਦਾ। ਤੇ ਇੱਥੋਂ ਆ ਬੱਚਿਆਂ ਦੇ ਕੱਪੜੇ ਆ ਗਏ ਜਿਵੇਂ ਹਨਾ। ਤੇ ਆਹ ਆਉਂਦਾ ਜੀ ਰੋਡ, ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇੱਧਰ ਸਾਰੀ ਇਹ ਮਾਰਕੀਟ ਰਹਿ ਗਈ। ਤੇ ਇੱਧਰ ਚੱਲਦੇ ਹਾਂ ਆਪਾਂ, ਇੱਧਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਤੇ ਇੱਧਰ ਤੁਹਾਨੂੰ ਖਾਣ ਪੀਣ ਨੂੰ ਵੀ ਹੋਟਲ ਵਗੈਰਾ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਖਾਣ ਪੀਣ ਨੂੰ ਹੋਟਲ ਵਗੈਰਾ ਮਿਲ ਜਾਣਗੇ। ਬਾਕੀ ਕਾਫੀ ਵੱਡੀ ਇਹ ਮਾਰਕੀਟ ਆਪਾਂ ਕਹਿ ਸਕਦੇ ਹਾਂ ਤੇ ਬਹੁਤ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜੂਗਾ। ਜਿਵੇਂ ਆਹ ਘੜੀਆਂ ਹੋ ਗਈਆਂ ਨਾ, ਘੜੀਆਂ ਮਿਲ ਜਾਣਗੀਆਂ। ਬਾਕੀ ਜਿਵੇਂ ਆਹ ਸੇਲ ਲੱਗੀ ਆ ਸੌ ਰੁਪਏ ਟਾਵਲ ਹੈ ਨਾ, ਸ਼ਰਟਾਂ, ਇੱਧਰ ਵੀ ਦੁਕਾਨਾਂ ਬਹੁਤ ਜ਼ਿਆਦਾ ਹੈਗੀਆਂ ਨੇ। ਬਹੁਤ ਵੱਡੀ ਮਾਰਕੀਟ ਆ ਤੇ ਜੇ ਐਮ ਡੀ ਮਾਲ ਤੋਂ ਇਹ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤਕਰੀਬਨ, ਜੇ ਆਪਾਂ ਗੱਲ ਕਰੀਏ ਥੋੜ੍ਹੀ ਦੂਰ ਜਾ ਕੇ ਤਾਂ ਇਹ। ਤੇ ਇੱਧਰ ਆ ਗਏ ਜੀ ਲਾਟਰੀ, ਤੇ ਇੱਧਰ ਗਾਂਧੀ ਬ੍ਰਦਰ ਵਾਲੇ ਆ ਗਏ, ਤੁਸੀਂ ਜਾਣਦੇ ਹੋਵੋਗੇ। ਬਾਕੀ ਨਾਲ ਹੋਰ ਵੀ ਬੇਤੀ ਜਨਰਲ ਸਟੋਰ ਹੈ ਨਾ, ਸਾਰੇ ਇੱਧਰ ਉਹ ਆ ਗਏ ਆਪਣੇ ਲਾਟਰੀ ਵਾਲਾ, ਜੇ ਤੁਸੀਂ ਲਾਟਰੀ ਪਾਉਣੀ ਲਾਟਰੀ ਪਾ ਸਕਦੇ ਹੋ। ਤਾਂ ਗਾਂਧੀ ਬ੍ਰਦਰ ਦੇ ਨਾਲ ਹੀ ਇਹ ਮਾਰਕੀਟ ਆ ਜਿਹੜੀ ਸ਼ੁਰੂ ਹੋ ਜਾਂਦੀ ਆ। ਤੇ ਆਹ ਦੇਖੋ ਜਿਵੇਂ ਤੌਲੀਏ ਹੈ ਨਾ, ਸਾਰਾ ਤੁਹਾਨੂੰ ਇਹ ਇੱਥੋਂ ਮਿਲ ਜੂਗਾ। ਬਾਕੀ ਅੱਗੇ ਪੈਂਟਾਂ, ਸ਼ਰਟਾਂ, ਬਹੁਤ ਸਾਰਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂ। ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਦੇਖ ਸਕਦੇ ਹੋ ਸੇਲ ਲੱਗੀ ਹੋਈ ਆ। ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸ਼ਰਟਾਂ ਜਿਵੇਂ ਆ ਪਈਆਂ ਨੇ ਹਨਾ। ਲਓ ਜੀ, ਤੇ ਆਹ ਜਿਵੇਂ ਪੈਂਟਾਂ ਪਈਆਂ ਨੇ ਤੇ ਬਾਕੀ ਬਹੁਤ ਸਾਰਾ ਕੱਪੜਾ ਪਿਆ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਵੇਂ। ਤੇ ਕੱਪੜੇ ਦੀ ਕੁਆਂਟੀਟੀ ਦੀ ਗੱਲ ਕਰੀਏ, ਕੱਪੜਾ ਬਹੁਤ ਜ਼ਿਆਦਾ ਆ। ਤੇ ਬਾਕੀ ਜੇ ਗੱਲ ਰੇਟ ਦੀ ਗੱਲ ਕਰੀਏ, ਰੇਟ ਡੇਢ ਸੌ ਤੋਂ ਸੌ ਤੋਂ ਵੀ ਕੱਪੜਾ ਸਟਾਰਟ ਹੋ ਜਾਂਦਾ। ਤੇ ਬਾਕੀ ਆਹ ਸ਼ਰਟਾਂ ਪਈਆਂ ਨੇ। ਬਾਕੀ ਆਹ ਬੈਗ ਵਗੈਰਾ ਆ ਗਏ, ਤੁਹਾਨੂੰ ਬੈਗ ਵਗੈਰਾ ਵੀ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਬੈਗ ਵਗੈਰਾ ਪਏ ਨੇ ਹਨਾ, ਤੇ ਟੇਚੀ, ਬਹੁਤ ਸਾਰਾ ਤੁਹਾਨੂੰ ਜਿਹੜਾ ਸਮਾਨ ਹੈ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਬਾਕੀ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਮਿਊਜ਼ਿਕ ਸਿਸਟਮ ਵੀ ਤੁਹਾਨੂੰ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਡੀ ਜੇ ਵਗੈਰਾ ਦਾ ਕੋਈ ਵੀ ਸਮਾਨ ਤੁਸੀਂ ਲੈਣਾ ਤਾਂ ਉਹ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ। ਤੇ ਐਵੇਂ ਦੀ ਸਾਰੀ ਮਾਰਕੀਟ ਆ ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਲੁਧਿਆਣੇ ਦੀ। ਤੇ ਲੁਧਿਆਣੇ ਦੇ ਚੌੜਾ ਬਾਜ਼ਾਰ ਵੀ ਆਪਾਂ ਕਹਿ ਸਕਦੇ ਹਾਂ, ਤੇ ਘੰਟਾ ਘਰ ਦੇ ਨਾਲ ਨਾਲ ਜਾਣਿਆ ਜਾਂਦਾ। ਤੁਸੀਂ ਕਲੌਕ ਟਾਵਰ ਆ ਕੇ ਉਤਰੋਗੇ ਜਾਂ ਨਾਲ ਹੀ ਇਹ ਮਾਰਕੀਟ ਆ, ਗਾਂਧੀ ਬ੍ਰਦਰ ਦੁਕਾਨ ਦੇ ਕੋਲ ਹੀ ਇਹ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਸਾਰੀ, ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਤੁਹਾਨੂੰ ਦਿਖਾਉਂਦੇ, ਅੱਗੇ ਜਿਵੇਂ ਆ ਗਈਆਂ ਪੱਲੀਆਂ ਹਨਾ, ਤਰਪਾਲ ਪੱਲੀਆਂ ਆਪਾਂ ਲੈਣੀਆਂ ਹੋਣ ਤਾਂ ਉਹ ਵੀ ਤੁਸੀਂ ਇਹ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ। ਜਿਵੇਂ ਆਹ ਪਈਆਂ ਨੇ, ਤੁਸੀਂ ਆਪਣੇ ਘਰ ਵਾਸਤੇ ਕੋਈ ਵੀ ਮਤਲਬ ਕੋਈ ਚੀਜ਼ ਲੈਣੀ, ਜਿਵੇਂ ਪੱਲੀਆਂ ਹੋ ਗਈਆਂ, ਤਰਪਾਲ ਹੋ ਗਈ, ਤੁਸੀਂ ਲੈਣੀਆਂ ਤਾਂ ਇੱਥੋਂ ਲੈ ਸਕਦੇ ਹੋ, ਜਿਵੇਂ ਆਹ ਦੁਕਾਨਾਂ ਹੈਗੀਆਂ ਨੇ। ਤੇ ਬਾਕੀ ਜੁੱਤੀਆਂ, ਐਨਕਾਂ, ਚੱਪਲਾਂ, ਬੈਲਟਾਂ, ਉਹ ਤਾਂ ਮਤਲਬ ਕੁਆਂਟੀਟੀ ਇੰਨੀ ਕੁ ਜ਼ਿਆਦਾ ਵੀ ਤੁਸੀਂ ਥੱਕ ਜਾਓ ਵੀ ਕਿੰਨੀ ਕੁ ਲਈ ਆਪਾਂ। ਤੇ ਲਓ ਜੀ, ਆਹ ਸੇਲ ਢਾਈ ਸੌ ਸਿਰਫ ਬੂਟਾਂ ਦੀ, ਜਿਵੇਂ ਦੇਖ ਸਕਦੇ ਹੋ। ਅੱਗੇ ਚੱਲਦੇ ਹਾਂ ਜੀ, ਤੇ ਬਹੁਤ ਵੱਡੀ ਇਹ ਮਾਰਕੀਟ ਆ ਜੀ, ਤੇ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਜ਼ਿਆਦਾ ਕੱਪੜਾ ਹੈ ਮਾਰਕੀਟ ਦੇ ਵਿੱਚ, ਜਿਵੇਂ ਪੈਂਟ ਸਾਢੇ ਤਿੰਨ ਸੌ। ਲਓ ਜੀ, ਇਹ ਆ ਸਾਰੀ ਲੁਧਿਆਣੇ ਸ਼ਹਿਰ ਦੀ ਮਾਰਕੀਟ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ ਬਹੁਤ ਵੱਡੀ ਇਹ ਮਾਰਕੀਟ ਤੁਸੀਂ ਦੇਖ ਸਕਦੇ ਹੋ, ਲੋਰਾਂ। ਲਓ ਵੀ, ਐਵੇਂ ਦੀ ਸਾਰੀ ਮਾਰਕੀਟ ਆ ਇਹ।
ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਲੁਧਿਆਣੇ ਦਾ ਚੌੜਾ ਬਾਜ਼ਾਰ ਦਿਖਾਇਆ, ਜਿਹਨੂੰ ਆਪਾਂ ਘੰਟਾ ਘਰ ਵੀ ਕਹਿ ਦਿੰਦੇ ਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।